ਮੇਰੀ ਸੁਣ ਲੈ ਗੱਲ, ਜਾ ਕੇ ਰੋਟੀ ਪਾਣੀ ਕਰ, ਚੱਲ।
ਮੰਮੀ, ਮੇਰੀ ਨਾ ਤਬੀਅਤ ਨਹੀਂ ਠੀਕ।
ਚੰਗਾ ਆ ਕੱਪੜੇ ਸੁਕਾ ਲਏ, ਕਿੰਨਾ ਬੱਦਲ ਹੋਇਆ, ਨਹੀਂ ਤੇ ਆ ਬਾਹਰ ਗੈਲਰੀ 'ਚ ਤੇ ਸੁੱਕਦੇ ਹੀ ਨਹੀਂ ਆ, ਪਏ ਰਹਿੰਦੇ ਪਏ ਰਹਿੰਦੇ। ਅੱਜ ਤੇ ਮੈਂ ਥੱਲੇ ਆ ਗਈ, ਪਲਾਟ 'ਚ ਪਾ ਲਏ ਸੁੱਕਣੇ। ਆ ਤਾਈ ਕਿਤੇ ਨਜ਼ਰ ਨਹੀਂ ਨਾ ਆਉਂਦੀ, ਮੈਂ ਕਿਹਾ ਚੱਲ ਥੱਲੇ ਹੀ ਪਾ ਲਈਏ। ਹੁਣ ਥੋੜੀ ਜਿਹੀ ਹੋਰ ਧੁੱਪ ਲੱਗਣੀ, ਧੁੱਪ ਤੇ ਸੱਚ ਹੈ ਹੀ ਨਹੀਂ, ਧੁੱਪ ਸਵਾਹ ਲੱਗਣੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹਾਂਜੀ, ਕੌਣ ਤੁਸੀਂ?
ਦੀਦੀ, ਮੈਨੂੰ ਨਾ ਰੋਟੀ ਵਾਸਤੇ ਬੁਲਾਇਆ ਸੀ ਤੁਹਾਡੀ ਸੱਸ ਨੇ।
ਰੋਟੀ ਵਾਸਤੇ?
ਹਾਂਜੀ।
ਕੀ ਨਾਮ ਆ ਉਹਨਾਂ ਦਾ?
ਜਸਬੀਰ ਆਂਟੀ।
ਮੰਮੀ ਨੇ ਤਾਂ ਰੋਟੀ ਵਾਸਤੇ ਬੁਲਾਇਆ?
ਹਾਂਜੀ।
ਅੱਛਾ, ਚਲੋ ਮੇਰੀ ਗੱਲ ਸੁਣ।
ਹਾਂਜੀ।
ਕੋਈ ਗੱਲ ਨਹੀਂ, ਵੈਸੇ ਤਾਂ ਸਾਨੂੰ ਰੋਟੀ ਦੀ ਲੋੜ ਨਹੀਂ ਹੈਗੀ, ਰੋਟੀ ਆਪਾਂ ਆਪ ਹੀ ਬਣਾ ਲਾਂਗੇ। ਫਿਰ ਵੀ ਨਾ ਤੂੰ ਮੈਨੂੰ ਆਪਣਾ ਫੋਨ ਨੰਬਰ ਦੇ ਜਾ, ਤੇ ਜੇ ਲੋੜ ਪਊਗੀ ਨਾ ਮੈਂ ਤੈਨੂੰ ਬੁਲਾ ਲਵਾਂਗੀ ਦੁਬਾਰਾ।
ਦੀਦੀ, ਮੈਨੂੰ ਤੇ ਆਂਟੀ ਨੇ ਕਿਹਾ ਸੀ ਅੱਜ ਤੋਂ ਸਟਾਰਟ ਕਰਦੀ ਕੰਮ।
ਹਾਂ ਹਾਂ, ਕੋਈ ਗੱਲ ਨਹੀਂ ਬਹੂ, ਮੇਰੀ ਗੱਲ ਸੁਣ, ਤੈਨੂੰ ਨਾ ਮੈਂ ਦੱਸ ਦੇਵਾਂਗੀ, ਨੰਬਰ ਤੂੰ ਆਪਣਾ ਦੇ ਜਾ, ਬਾਕੀ ਮੈਂ ਮੰਮੀ ਨਾਲ ਗੱਲ ਕਰਕੇ ਨਾ ਤੈਨੂੰ ਸਾਰਾ ਕੁਝ ਫੋਨ ਤੇ ਦੱਸ ਦਾਂਗੀ, ਠੀਕ ਆ?
ਠੀਕ ਆ ਦੀਦੀ।
ਮੰਮੀ ਨੇ ਰੋਟੀ ਵਾਸਤੇ ਬੁਲਾਇਆ, ਮੈਨੂੰ ਤੇ ਕੋਈ ਗੱਲ ਹੀ ਨਹੀਂ ਕੀਤੀ ਮੰਮੀ ਨੇ। ਮੈਂ ਤੇ ਰੋਟੀ ਬਣਾ ਕੇ ਦੇਣ ਹੀ ਦਈ ਸੀ ਮੰਮੀ ਨੂੰ। ਫਿਰ ਵੀ ਮੰਮੀ ਦਾ ਨਾ ਕੋਈ ਹਾਲ ਨਹੀਂ, ਇਹ ਜ਼ਿਆਦਾ ਹੀ ਜਿੱਦੀ ਜਿਹੇ ਹੈਗੇ ਆ। ਕੋਈ ਗੱਲ ਨਹੀਂ, ਜੇ ਇਹ ਜਿੱਦੀ ਆ ਤੇ ਮੈਂ ਵੀ ਇਹਨਾਂ ਨਾਲੋਂ ਜ਼ਿਆਦਾ ਜਿੱਦੀ ਆ। ਕੋਈ ਗੱਲ ਨਹੀਂ ਮੰਮੀ ਜੀ, ਖਾਣੀ ਤੇ ਤੁਹਾਨੂੰ ਆਪਣੇ ਨੂੰਹ ਦੇ ਹੱਥ ਦੀ ਪੈਣੀ ਆ, ਕਿੰਨੀ ਦੇਰ ਤੱਕ ਭੁੱਖੇ ਰਹਿ ਲੋਗੇ? ਕੋਈ ਨਹੀਂ, ਅੱਜ ਬਣਾਈ ਤੁਹਾਡੀ ਖਿਚੜੀ, ਵੇਖਿਓ ਤੇ ਸਹੀ ਅੱਜ ਕਿਵੇਂ ਤੁਸੀਂ ਉਂਗਲੀਆਂ ਚੱਟ ਚੱਟ ਕੇ ਖਾਂਦੇ।
ਕੀ ਕਰਾਂ ਮੈਂ? ਕਿੰਨੀ ਦੇਰ ਦੀ ਮੈਂ ਮੰਮੀ ਨੂੰ ਫੋਨ ਕਰਨ ਦਈ ਆ, ਪਤਾ ਨਹੀਂ ਕੀ ਗੱਲ ਹੈ, ਅੱਜ ਮੰਮੀ ਦਾ ਫੋਨ ਹੀ ਨਹੀਂ ਲੱਗਣ ਦਿਆ। ਮੈਂ ਕੀ ਕਰਾਂ? ਹਜੇ ਤੱਕ ਮੰਮੀ ਨੇ ਸਮਾਨ ਵੀ ਨਹੀਂ ਪਹੁੰਚਾਇਆ। ਹਾਏ, ਹੁਣ ਮੈਂ ਕੀ ਕਰਾਂ? ਕਿੰਨੀ ਦੇਰ ਦਾ ਮੰਮੀ ਨੂੰ ਮੈਂ ਫੋਨ ਕਰਨ ਦਈ ਆ, ਮੰਮੀ ਦਾ ਫੋਨ ਹੀ ਨਹੀਂ ਲੱਗਣ ਦਿਆ। ਮੈਂ ਕਰਦੀ ਇੱਕ ਵਾਰ, ਮੈਂ ਫੇਰ ਟਰਾਈ ਕਰਦੀ ਆ।
ਜਿਸ ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ।
ਲੱਗਦਾ ਮੰਮੀ ਨਾ ਫੋਨ ਚਾਰਜਿੰਗ ਲਾਣਾ ਹੀ ਭੁੱਲ ਗਏ ਆ। ਮੈਂ ਹੁਣ ਕੀ ਕਰਾਂ?
ਹਾਏ ਰੱਬਾ, ਹੁਣ ਤੂੰ ਹੀ ਕੁਝ ਸੋਚ, ਮੈਂ ਕੀ ਕਰਾਂ? ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ ਹਜੇ ਤੱਕ ਮੇਰੀ ਮੰਮੀ ਨੇ ਸਮਾਨ ਹੀ ਨਹੀਂ ਪਹੁੰਚਾਇਆ, ਤੇ ਮੇਰੀ ਸੱਸ ਨੇ ਤਾਂ ਮੇਰੀ ਗਿੱਚੀ ਨੱਪ ਦੇਣੀ ਆ। ਇਸ ਚੰਡਾਲ ਨੇ ਮੇਰਾ ਪਤਾ ਨਹੀਂ ਕੀ ਹਾਲ ਕਰਨਾ ਹੈ। ਮੰਮੀ, ਤੁਸੀਂ ਕਿੱਥੇ ਗਏ ਹੋ? ਆਪਣਾ ਫੋਨ ਤੇ ਚਾਰਜ ਲਾਓ। ਮੈਂ ਕੀ ਕਰਾਂ? ਹਾਏ ਰੱਬਾ, ਮੈਂ ਕੀ ਕਰਾਂ?
ਸ਼ਰਮ ਹੀ ਲਈ ਹੋਈ ਆ, ਖਲੇਰਾ ਵੇ ਪਿਆ। ਸੱਸ ਮਾਂ ਕੋ ਕਰਨ ਦੀ ਸ਼ਰਮ ਹੀ ਨਹੀਂ ਆਉਂਦੀ ਇਹਨੂੰ। ਆਪਣੇ ਆਪ ਸ਼ਰਮ ਹੀ ਨਹੀਂ ਹੈਗੀ ਕਿ ਅੰਦਰ ਦਾ ਮੈਂ ਖਲਾਰਾ ਸਾਂਭ ਲਵਾਂ। ਹਰ ਕੰਮ ਸੱਸ ਮਾਂ ਹੀ ਕਰੇ, ਸੱਸ ਮਾਂ ਹੀ ਦੱਸੇ। ਮੱਤ ਮਾਰਦੀ ਇਹੋ ਜਿਹੀਆਂ ਨੂੰਹਾਂ ਤੇ ਰੱਬ ਕਿੱਥੇ ਨਾ ਦਵੇ। ਸਿਆਪਾ ਮੇਰੇ ਜੋਗਾ ਪਾਇਆ ਹੋਇਆ ਖਰਾ। ਹੁਣ ਕਿੱਥੇ ਮਰੀ ਜਾ ਕੇ ਡਈ ਹੋਣੀ ਬਾਹਰ ਟਹਿਲਣ। ਨੀ ਕਿੱਥੇ ਮਰ ਗਈ ਏ ਸੋਨੀਆ? ਕਿੱਥੇ ਮਰ ਗਈ ਏ?
ਹਾਂਜੀ ਮੰਮੀ ਜੀ, ਆਨੀ ਪਈ ਹਾਂ ਜੀ, ਆ ਗਈ ਮੈਂ।
ਵੇਖਾਂ ਸਹੀ ਬਾਹਰ ਕਰਦੀ ਕੀ ਪਈ ਮਹਾਰਾਣੀ। ਦੁਖੀ ਕੀਤਾ ਹੋਇਆ ਮੈਨੂੰ, ਦਿਮਾਗ ਖਾ ਲਿਆ ਇਹਨੇ ਮੇਰਾ। ਕਿੱਥੇ ਮਰ ਗਈ ਸੀ ਤੂੰ, ਹੈਂ? ਮੈਂ ਕੀ ਕਹਿੰਦੀ ਪਈ ਹਾਂ, ਤੈਨੂੰ ਹੈ ਕਿ ਨਹੀਂ ਦਿਮਾਗ ਦੇ ਵਿੱਚ ਕੋਈ? ਮੇਰੀ ਪੋਤਰੀ ਦਾ ਜਨਮ ਦਿਨ ਹੈ, ਜਨਮ ਦਿਨ। ਸੁਨਾ ਦੇਤਾ ਸੀ ਆਪਣੀ ਮਾਂ ਨੂੰ?
ਹਾਂਜੀ ਮੰਮੀ ਜੀ, ਮੈਂ ਸਾਰੇ ਸੁਨੇਹਾ ਦੇਤਾ ਸੀ ਤੁਹਾਡਾ।
ਫੇਰ?
ਉਹ ਕਹਿੰਦੇ ਸਾਰਾ ਸਮਾਨ ਪਹੁੰਚ ਜਾਏਗਾ, ਤੁਸੀਂ ਫਿਕਰ ਨਾ ਕਰੋ।
ਕਦੋਂ ਪਹੁੰਚੇਗਾ, ਹੈਂ?
ਮੈਂ ਤੇ ਕਹਿ ਤਾ ਉਹਨਾਂ ਨੂੰ, ਕੋਈ ਨਹੀਂ ਮੰਮੀ ਜੀ, ਜਲਦੀ ਆ ਜਾਏਗਾ ਸਾਰਾ ਸਮਾਨ।
ਨਹੀਂ, ਮੇਰੀ ਗੱਲ ਸੁਣੋ, ਤੂੰ ਜਲਦੀ ਜਲਦੀ ਕਹਿ ਦੇ। ਨਹੀਂ, ਜਲਦੀ ਕਦੋਂ ਆਵੇਗਾ, ਹੈਂ?
ਮੰਮੀ ਨੂੰ ਨਾ ਕੋਈ ਕੰਮ ਪੈ ਗਿਆ ਹੋਣਾ।
ਅੱਛਾ, ਤੈਨੂੰ ਬਹੁਤ ਪਤਾ ਮੰਮੀ ਨੂੰ ਕੰਮ। ਇਹ ਕੰਮ ਨਹੀਂ? ਉਹਨਾਂ ਦੀ ਕੱਲੀ ਕੱਲੀ ਦੋਹਤਰੀ ਏ ਤੇ ਮੇਰੀ ਕੱਲੀ ਕੱਲੀ ਪੋਤਰੀ ਏ। ਉਹਨਾਂ ਨੂੰ ਚਾਅ ਨਹੀਂ ਹੈਗਾ? ਸਾਰੇ ਕੰਮ ਛੱਡ ਕੇ ਤੇ ਪਹਿਲਾਂ ਇੱਧਰ ਚਾਅ ਕਰੇ।
ਮੰਮੀ, ਉਹਨਾਂ ਦੀ ਨਾ ਕੱਲੀ ਕੱਲੀ ਦੋਹਤਰੀ ਹੈ, ਸਾਰਿਆਂ ਨੂੰ ਆਪਣੀ ਦੋਹਤਰੀ ਦੇ ਜਨਮ ਦਿਨ ਦਾ ਬੜਾ ਹੀ ਚਾਅ ਹੈ। ਤੁਸੀਂ ਫਿਕਰ ਨਾ ਕਰੋ, ਸਾਰਾ ਸਮਾਨ ਬਹੁਤ ਹੀ ਵਧੀਆ ਭੇਜਣਗੇ ਉਹ।
ਮੇਰੀ ਗੱਲ ਸੁਣ ਲੈ, ਸੁਨਾ ਦੇਤਾ, ਵਧੀਆ ਵਧੀਆ ਭੇਜਣਗੇ, ਅੱਗੇ ਵਰਗੀਆਂ ਲੀਰਾਂ ਨਾ ਚੁੱਕ ਲਿਆਣ।
ਨਹੀਂ ਨਹੀਂ ਮੰਮੀ।
ਹਾਂ।
ਉਹਨਾਂ ਨੇ ਕਦੀ ਇਹੋ ਜਿਹਾ ਕੰਮ ਨਹੀਂ ਕੀਤਾ। ਉਹਨਾਂ ਨੇ ਸਾਰਾ ਕੰਮ ਬੜੀਆਂ ਰੀਝਾਂ ਨਾਲ ਕੀਤਾ। ਉਹ ਗੱਲ ਵੱਖਰੀ ਹੈ, ਜਿਹੜਾ ਸਮਾਨ ਉਹਨਾਂ ਨੇ ਭੇਜਿਆ ਤੁਹਾਨੂੰ ਪਸੰਦ ਨਹੀਂ ਆਇਆ।
ਮੇਰੀ ਸੁਣ ਗੱਲ, ਜੇ ਪਹਿਲੇ ਦੀ ਤਰ੍ਹਾਂ ਲੀਰਾਂ ਲਿਆਂਦੀਆਂ ਨਾ ਤੇਰੇ ਪੇਕਿਆਂ ਨੇ, ਤੇ ਮੈਂ ਉਹਨਾਂ ਦੇ ਸਾਹਮਣੇ ਚੁੱਕ ਕੇ ਬਾਹਰ ਮਾਰਨਾ ਈ। ਫੇਰ ਨਾ ਮੈਨੂੰ ਕਵੀਂ, ਤੈਨੂੰ ਮੈਂ ਦੱਸਦਾ ਹੀ। ਚੱਜ ਦੇ ਹੋਣ ਕੱਪੜੇ। ਤੇ ਨਾਲੇ ਮੇਰੀ ਗੱਲ ਸੁਣ, ਉਹਨਾਂ ਨੇ ਆਣਾ ਵੀ ਹੈਗਾ ਕਿ ਪਖੰਡ ਹੀ ਕਰਦੇ ਨੇ? ਹੈਂ? ਕਿਤੇ ਹੋਇਆ ਤੇ ਨਹੀਂ ਸੋਚਦੇ ਵੀ ਜਾਵਾਂਗੇ, ਸਾਨੂੰ ਦੇਣਾ ਪਊ, ਅਸੀਂ ਬਹਾਨਾ ਹੀ ਪਾ ਕੇ ਟਰਕਾ ਦੇਣੇ ਧੀ ਆਪਣੀ ਨੂੰ।
ਨਹੀਂ ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ।
ਅੱਛਾ।
ਜਦੋਂ ਦਾ ਮੇਰਾ ਵਿਆਹ ਹੋਇਆ, ਕਦੀ ਵੀ ਉਹਨਾਂ ਨੇ ਇਹੋ ਜਿਹਾ ਕੋਈ ਕੰਮ ਕੀਤਾ ਜਿਹੜਾ ਕਿ ਮੈਨੂੰ ਸਹੁਰੇ ਘਰ ਕੋਈ ਗੱਲ ਸੁਣਨੀ ਪਵੇ? ਉਹਨਾਂ ਨੇ ਤੇ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ। ਉਹ ਗੱਲ ਵੱਖਰੀ ਕਿ ਤੁਸੀਂ ਉਹਨਾਂ ਦੀ ਕਦਰ ਨਹੀਂ ਪਾਈ।
ਨੀ ਮੇਰੀ ਸੁਣ ਗੱਲ, ਆਪਣੀ ਜ਼ਬਾਨ ਸੰਭਾਲ ਕੇ ਗੱਲ ਕਰੀਂ, ਕਦਰਾਂ ਕਿੱਦਾਂ ਪਾਈ ਦੀਆਂ ਮੈਂ, ਹੈਂ? ਦੱਸ ਮੈਨੂੰ, ਹੁਣ ਆਂਦਿਆਂ ਦੀ ਆਰਤੀ ਉਤਾਰਾਂ? ਇੱਕ ਲੀੜਾ ਚੁੱਕ ਕੇ ਮੇਰੇ ਮੱਥੇ ਮਾਰ ਦਿੱਤਾ ਤੇ ਕਹਿਣਗੇ ਅਸੀਂ ਪੰਡ ਚੁੱਕ ਕੇ ਆਏ, ਤੁਹਾਡੇ ਵਾਸਤੇ ਲੈ ਕੇ ਆਏ ਆ ਖਰਚਾ ਕਰਕੇ। ਕੀ ਕਰਦੇ ਆ ਜੇ ਸਾਡੇ ਪਾਣ ਲਾਹੁਣ ਦੇ ਕੰਮ ਨਾ ਆਏ ਤੇ?
ਮੰਮੀ, ਉਹਨਾਂ ਨੇ ਮੇਰਾ ਕਿਹੜਾ ਚਾਅ ਨਹੀਂ ਪੂਰਾ ਕੀਤਾ?
ਕਿਹੜਾ ਚਾਅ ਨਹੀਂ?
ਤੁਹਾਨੂੰ ਕਿਹੜਾ ਤਿਉਹਾਰ ਨਹੀਂ ਦਿੱਤਾ? ਜੋ ਤੁਸੀਂ ਮੰਗਿਆ, ਤੁਹਾਡੀ ਮੰਗ ਤੋਂ ਵੱਧ ਕੇ ਉਹਨਾਂ ਨੇ ਦਿੱਤਾ। ਰਹਿ ਗਈ ਗੱਲ ਕਾਸ਼ਵੀ ਦੀ, ਤੇ ਉਹਨਾਂ ਦੀ ਤੇ ਰੀਝਾਂ ਹੀ ਬੜੀਆਂ ਪੂਰੀਆਂ ਕੀਤੀਆਂ ਕਾਸ਼ਵੀ ਦੀਆਂ, ਤੇ ਉਹਨਾਂ ਨੇ ਕਿਹੜਾ ਕੋਈ ਕਮੀ ਛੱਡੀ? ਰਹਿ ਗਈ ਜਨਮ ਦਿਨ ਦੀ ਗੱਲ। ਮੰਮੀ, ਤੁਹਾਨੂੰ ਵੀ ਪਤਾ ਮੇਰੇ ਭਰਾ ਦਾ ਕਿੰਨਾ ਵੱਡਾ ਐਕਸੀਡੈਂਟ ਹੋਇਆ। ਉਹ ਤੇ ਆਪ ਵਿਚਾਰੇ ਮੁਸੀਬਤਾਂ 'ਚ ਫਸੇ ਪਏ ਆ। ਜੇ ਐਤਕੀ ਉਹ ਨਹੀਂ ਆ ਸਕੇ ਨਾ, ਤੁਸੀਂ ਟੈਨਸ਼ਨ ਨਾ ਲਵੋ, ਉਹ ਕਿਸੇ ਨਾ ਕਿਸੇ ਦੇ ਹੱਥ ਸਾਰਾ ਸਮਾਨ ਭਿਜਵਾ ਦੇਣਗੇ। ਮੰਮੀ, ਉਹਨਾਂ ਨੂੰ ਬੜੀ ਫਿਕਰ ਹੈ ਮੇਰੀ। ਤੁਸੀਂ ਸਮਝੋ ਮੰਮੀ ਗੱਲ ਨੂੰ।
ਮੈਂ ਤਾਂ ਸਮਝਦੀ ਵੀ ਬੜੀ ਧਿਆਨ ਨਾਲ। ਐਕਸੀਡੈਂਟ ਹੋਇਆ, ਚਲੋ ਠੀਕ ਆ, ਹੁਣ ਹੋਇਆ, ਉਹਨਾਂ ਦਾ ਤਾਂ ਹਰ ਵਾਰੀ ਦਾ ਇਹੀ ਕੰਮ ਹੈ। ਹੈਂ?
ਮੰਮੀ, ਕਿਸੇ ਵੇਲੇ ਇਨਸਾਨ ਦੀਆਂ ਮਜਬੂਰੀਆਂ ਵੀ ਹੋ ਸਕਦੀਆਂ। ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨਾਂ ਨੇ ਆਪਣੀ ਧੀ ਨੂੰ ਹੀ ਭੁਲਾ ਤਾ।
ਨੀ ਮੇਰੀ ਗੱਲ ਸੁਣ, ਮਜਬੂਰੀਆਂ ਵਾਸਤੇ ਅਸੀਂ ਰਹਿ ਗਏ ਆਂ? ਹੈਂ? ਪੋਤਰੀ ਮੇਰੀ ਦਾ ਜਨਮ ਦਿਨ ਤੇ ਉਹਨਾਂ ਨੂੰ ਮਜਬੂਰੀਆਂ ਸੁਣਾ ਲੱਗ ਪਈ, ਤੂੰ ਵੀ ਮਾਂ ਦੇ ਮਗਰ ਲੱਗ ਕੇ। ਮੇਰੀ ਸੁਣ ਲੈ ਗੱਲ, ਜਾ ਕੇ ਰੋਟੀ ਪਾਣੀ ਕਰ, ਚੱਲ।
ਮੰਮੀ, ਮੇਰੀ ਨਾ ਤਬੀਅਤ ਨਹੀਂ ਠੀਕ, ਮੈਨੂੰ ਸਵੇਰ ਦਾ ਬੜਾ ਹੀ ਫੀਵਰ ਹੋਇਆ ਹੋਇਆ, ਮੇਰਾ ਸਰੀਰ ਨਹੀਂ ਮੰਨਦਾ ਪਿਆ। ਅੱਜ ਮੇਰੇ ਕੋਲੋਂ ਘਰ ਦਾ ਕੰਮ ਨਹੀਂ ਜੇ ਹੋਣਾ।
ਨੀ ਮੇਰੀ ਗੱਲ ਸੁਣ, ਤੂੰ ਠੀਕ ਹੁੰਨੀ ਕਦੋਂ ਆ?
ਦੱਸ, ਠੀਕ ਹੁੰਦੀ ਤੂੰ ਕਦੋਂ ਆ? ਜਦੋਂ ਕੰਮ ਕਰਨਾ ਪੈ ਜੇ ਤੂੰ ਬਿਮਾਰ, ਮੇਰੇ ਗੋਡੇ ਪੀੜ, ਮੈਨੂੰ ਬੁਖਾਰ, ਮੇਰਾ ਸਿਰ ਪੀੜ।
ਮੰਮੀ, ਰੋਜ਼ ਤੇ ਮੈਂ ਘਰ ਦਾ ਕੰਮ ਕਰਦੀ ਆ।
ਅੱਛਾ।
ਜੇ ਅੱਜ ਮੈਂ ਤਕਲੀਫ 'ਚ ਆ, ਮੇਰਾ ਸਰੀਰ ਨਹੀਂ ਮੰਨਦਾ ਪਿਆ, ਤੇ ਮੈਂ ਕਿਸ ਤਰ੍ਹਾਂ ਘਰ ਦਾ ਕੰਮ ਕਰਾਂ?
ਔਰ ਜਾ ਗਾ।
ਨੀ ਕੀ ਕਰਨ ਆਈ ਹੈ?
ਕੱਪੜੇ ਰੱਖਣ ਆਈ ਤਾਈ ਜੀ।
ਪਤਾ ਮੈਨੂੰ ਜਿਹੜੇ ਕੱਪੜੇ ਰੱਖਣ ਆਈ ਹੈ। ਚੋਰ ਦੀ ਨਿਸ਼ਾਨ ਮੇਰੇ ਜੇਵਰ ਕੱਢਣ ਆਈ ਹੈ ਨਾ?
ਚੋਰਨੀ?
ਹੋਰ ਕੀ?
ਜੇਵਰ?
ਪਤਾ ਮੈਨੂੰ, ਇੱਕ ਚੋਰਨੀ ਉਹ ਕਿਰਨ ਨੇ ਤੇ ਇੱਕ ਤੂੰ।
ਤਾਈ ਜੀ, ਤੁਸੀਂ ਕੀ ਬੋਲੀ ਜਾਂਦੇ ਹੋ?
ਪਤਾ ਮੈਨੂੰ, ਚੋਰਨੀਆਂ ਇਕੱਠੀਆਂ ਹੋਈਆਂ ਆ, ਮੇਰੇ ਜੇਵਰ ਕੱਢਦੀ ਪਈ ਆ।
ਥੋੜਾ ਨਾ ਸੋਚ ਸਮਝ ਕੇ ਬੋਲਿਆ ਕਰੋ। ਨਾਲੇ ਨਾ ਕਿਰਨ ਚੋਰਨੀ ਨਹੀਂ ਹੈ, ਚੋਰੀ ਤੇ ਤੁਹਾਡੇ ਪੋਤਰੇ ਅਜੇ ਨੇ ਕੀਤੀ ਸੀ।
ਪਤਾ ਮੈਨੂੰ ਕੌਣ ਚੋਰ ਹੈ ਤੇ ਕੌਣ ਨਹੀਂ ਹੈ, ਮੈਨੂੰ ਪਤਾ, ਸਭ ਪਤਾ ਹੈ।
ਨਾਲੇ ਮੈਂ ਤੁਹਾਡੇ ਜੇਵਰ ਕੱਢ ਕੇ ਕੀ ਕਰਨਾ ਹੈ? ਮੈਂ ਤਾਂ ਤੁਹਾਡੇ ਉਹ ਕੱਪੜੇ ਬਾਹਰ ਪਏ ਸੀ, ਮੈਂ ਸਾਂਭਣ ਆਈ ਸੀ ਅਲਮਾਰੀ 'ਚ।
ਉੱਥੇ ਰੱਖ ਦੇ ਕਰ, ਮੇਰੀ ਮੱਤ ਨੂੰ ਹੱਥ ਲਾਉਣ ਦੀ ਕੋਈ ਲੋੜ ਨਹੀਂ।
ਠੀਕ ਹੈ ਤਾਈ ਜੀ, ਪਰ ਤੁਹਾਡੇ ਜੇਵਰਾਂ ਦੀ ਨਾ ਮੈਨੂੰ ਕੋਈ ਲੋੜ ਨਹੀਂ ਹੈ, ਨਾ ਹੀ ਕਿਰਨ ਨੂੰ ਲੋੜ ਹੈ। ਇੱਥੇ ਕੋਈ ਚੋਰ ਨਹੀਂ ਹੈਗਾ, ਤੇ ਜਿਹੜਾ ਚੋਰ ਹੈਗਾ ਨਾ, ਉਹ ਤੁਹਾਨੂੰ ਸਭ ਪਤਾ ਹੈ। ਬੋਲਣ ਲੱਗਿਆ ਸੋਚਿਆ ਕਰੋ।
ਕਿੱਡੀ ਜ਼ਬਾਨ ਚੱਲਣ ਡਈ ਹੈ। ਸੱਸ ਤੇਰੀ ਇੱਥੇ ਨਹੀਂ ਤੇ ਮੈਂ ਨਾ ਸਮਝ ਮੈਂ ਤੇਰੇ ਰੋਬ ਸਹਿ ਜਾਂਗੀ।
ਮੈਂ ਕੋਈ ਰੋਬ ਨਹੀਂ ਪਾਇਆ, ਸਚਾਈ ਹੈ ਜਿਹੜੀ ਉਹੋ ਹੀ ਦੱਸਦੀ ਪਈ ਆ।
ਬਹੁਤੀ ਜ਼ਬਾਨ ਨਾ ਚਲਾ, ਤੁਰੀ ਜਾ।
ਮੰਜੂ ਭਾਬੀ।
ਕੀ ਹੋਇਆ ਪੂਜਾ? ਬੜੀਆਂ ਆਵਾਜ਼ਾਂ ਆਉਂਦੀਆਂ ਪਈਆਂ ਸੀ ਬਾਹਰ।
ਹੋਣਾ ਕੀ ਹੈ, ਆ ਸਮਝਾ ਲਓ ਆਪਣੀ ਸੱਸ ਨੂੰ। ਮੈਂ ਤੇ ਬਾਹਰੋਂ ਕੱਪੜੇ ਰੱਖਣ ਆਈ ਅਲਮਾਰੀ 'ਚ, ਤੇ ਮੈਨੂੰ ਕਹਿੰਦੇ ਤੂੰ ਮੇਰੇ ਜੇਵਰ ਕੱਢਣ ਆਈ ਹੈ, ਤੂੰ ਵੀ ਚੋਰਨੀ ਹੈ ਕਿਰਨ ਵਾਂਗੂ।
ਕੋਈ ਗੱਲ
ਇਸ ਤਰ੍ਹਾਂ ਬੋਲੀ ਜਾਂਦੇ ਨੇ।
ਕੋਈ ਗੱਲ ਨਹੀਂ, ਤੂੰ ਘਬਰਾ ਨਾ, ਇਹਨਾਂ ਨਾਲ ਮੈਂ ਆਪੇ ਗੱਲ ਕਰਦੀ, ਜਾ ਤੂੰ।
ਜ਼ਿਆਦਾ ਹੀ ਜ਼ਬਾਨ ਖੁੱਲ ਗਈ ਇਹਨਾਂ ਦੀ ਵੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇਰੀ ਘੱਟ ਖੁੱਲੀ ਹੈ ਨਾ।
ਕੀ ਕਹਿੰਦੇ ਵੇ ਪੂਜਾ ਨੂੰ ਤੁਸੀਂ?
ਕੁਛ ਨਹੀਂ ਕਹਿੰਦੇ ਪਏ, ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ।
ਮੰਮੀ, ਆਪਣੀਆਂ ਨਾ ਆਦਤਾਂ ਸੁਧਾਰ ਲਓ, ਬਿਨਾਂ ਦੇਖੇ ਨਾ ਕਿਸੇ ਦਾ ਇਲਜ਼ਾਮ ਨਹੀਂ ਲਗਾਉਣਾ ਚਾਹੀਦਾ।
ਤੇਰੇ ਤੇ ਨਹੀਂ ਇਲਜ਼ਾਮ ਲਾਇਆ।
ਕਿਉਂ? ਮੇਰੇ ਤੇ ਲਾਤਾ ਜਾਂ ਉਹਦੇ ਤੇ ਲਾਤਾ, ਇੱਕੋ ਹੀ ਗੱਲ ਹੈ।
ਅੱਛਾ, ਠੀਕ ਹੈ।
ਹਾਂ। ਕੀ ਠੀਕ ਹੈ ਠੀਕ ਹੈ ਲਾਇਆ ਹੋਇਆ ਜੀ?
ਤੂੰ ਚੁੱਪ ਕਰ ਤੇ ਤੁਰੀ ਜਾ, ਆਪਣੇ ਕੰਮ ਕਰ।
ਕੰਮ ਹੀ ਕਰਨ ਡਈ ਆ, ਮਹਿੰਦੀ ਲਾਣ ਡਈ ਸੀ।
ਨੀ ਮਹਿੰਦੀ ਲਾਂਦੀ ਅੱਗ ਲੱਗੀ ਹੋਈ ਹੈ, ਨਵੀਂ ਵੀ ਆਈ ਹੈ ਤੂੰ।
ਮੰਮੀ, ਅੱਜ ਕਿਹਾ ਜੇ ਅੱਗ ਲੱਗੀ ਸੀ, ਅੱਗੇ ਤੋਂ ਨਾ ਕਹਿਣਾ ਅੱਗ ਲੱਗੀ ਦੀ। ਹੁਣ ਤੇ ਮੈਂ ਆਪਣੇ ਸ਼ੌਂਕ ਪੂਰੇ ਕਰਨ ਲੱਗੀ ਆ।
ਅੱਛਾ, ਪਹਿਲਾਂ ਤੇਰੇ ਮਰੇ ਸੀ ਸ਼ੌਕ।
ਹਾਂਜੀ, ਮਰੇ ਪਏ ਸੀ। ਕਿੰਨੇ ਮਾਰੇ? ਤੁਸੀਂ ਮਾਰੇ। ਹੁਣ ਤੇ ਮੈਂ ਉਹ ਕੰਮ ਕਰਨਾ ਜਿਹੜਾ ਮੈਂ ਕਦੀ ਕੀਤਾ ਵੀ ਨਹੀਂ ਹੋਏਗਾ। ਹਾਂਜੀ।
ਇਹਨੂੰ ਨਾ ਧੋ ਜਾ ਕੇ ਤੇ ਘਰ ਦਾ ਕੰਮ ਕਰ।
ਕਾਹਦੇ ਵਾਸਤੇ?
ਤੇਰੀ ਮਾਂ ਨੇ ਨਹੀਂ ਆਣਾ ਇੱਥੇ ਕਰਨ ਲਈ ਕੰਮ।
ਮੇਰੀ ਗੱਲ ਸੁਣ ਲਓ, ਮੇਰੀ ਮਾਂ ਦਾ ਨਾਮ ਨਹੀਂ ਜੇ ਲੈਣਾ। ਅੱਜ ਲਿੱਤਾ ਜੇ, ਅੱਜ ਤੋਂ ਬਾਅਦ ਜੇ ਤੁਸੀਂ ਮੇਰੀ ਮਾਂ ਦਾ ਨਾਮ ਲਿੱਤਾ ਨਾ, ਜਿਹੜੀ ਜ਼ੁਬਾਨ ਚੋਂ ਕੱਢਿਆ ਜੇ ਨਾ ਮਾਂ, ਉਹ ਜ਼ੁਬਾਨ ਹੀ ਕੱਟ ਦੇਣੀ ਮੈਂ ਤੁਹਾਡੀ।
ਅੱਛਾ, ਐਡੀ ਤੇਰੀ ਜ਼ਰੂਰਤ ਹੋ ਗਈ ਹੈ ਮੇਰੀ ਜ਼ਬਾਨ ਕੱਟਣ ਦੀ?
ਹਾਂਜੀ। ਕਿਉਂ? ਸਾਰੀ ਉਮਰ ਤੁਸੀਂ ਮੇਰੀ ਵੀ ਤੇ ਕੱਟਦੇ ਹੀ ਆਏ ਹੋ।
ਤੇ ਨਾਲੇ ਬੋਲਦੀ ਕਿੱਥੋਂ ਪਈ ਹੈ ਬਿਨ ਬਰੇਕੋ?
ਤੁਹਾਨੂੰ ਤੇ ਨਾ ਸਾਰੀ ਉਮਰ ਨਾ ਕੰਮ ਹੀ ਚੰਗਾ ਲੱਗਦਾ, ਕੰਮ ਕਿੰਨੇ ਕਰਨਾ, ਕੰਮ ਕਿੰਨੇ ਕਰਨਾ ਵਾ। ਇਸ ਤਰ੍ਹਾਂ ਕਰਨਾ ਸੀ, ਮੁੰਡੇ ਦਾ ਨਾ ਵਿਆਹ ਹੀ ਨਹੀਂ ਕਰਨਾ ਸੀ। ਘਰ 'ਚ ਨਾ ਇੱਕ ਕੰਮ ਵਾਲੀ ਉਹ ਲੈਣੀ ਸੀ ਤੇ ਕੰਮ 24 ਘੰਟੇ ਕਰਦੀ ਰਹਿੰਦੀ, ਕਰਦੀ ਰਹਿੰਦੀ।
ਨਹੀਂ ਤੈਨੂੰ ਗੱਲ ਹੀ ਲਿਆਂਦਾ ਹੈ। ਬੈੱਡ ਤੇ ਬਿਠਾ ਕੇ ਤੇਰੀ ਪੂਜਾ ਕਰਨੀ ਹੈ ਅਸੀਂ? ਪੂਜਾ ਕਰਦੇ ਰਹੀ, ਕੰਮ ਨਹੀਂ ਕਰਨਾ ਤੂੰ। ਮਹਾਰਾਣੀ ਹੈ ਨਾ ਤੂੰ, ਕੰਮ ਨਹੀਂ ਕਰਨਾ।
ਮੇਰੀ ਗੱਲ ਸੁਣੋ, ਸਾਰੀ ਉਮਰ ਨਾ ਮੈਂ ਕੰਮ ਹੀ ਕੀਤਾ ਵਾ, ਸੁੱਖ ਲੈਣ ਦਾ ਤੇ ਟਾਈਮ ਮੈਨੂੰ ਹੁਣ ਆਇਆ ਵਾ। ਮੈਂ ਨਾਲੇ ਨਾ ਮੇਰਾ ਮੁੰਡੇ ਕਹਿ ਗਏ ਸੀ, ਮੰਮੀ ਰਾਤ ਦੀ ਰੋਟੀ ਬਣੇਗੀ ਤੇ ਬਣਾ ਲਈ, ਨਹੀਂ ਤੇ ਮੈਂ ਨਾ ਆਂਦੀ ਬਾਕੀ ਬਾਜ਼ਾਰੋਂ ਲੈ ਆਵਾਂਗਾ। ਤੇ ਰਹੀ ਗੱਲ ਤੁਹਾਡੀ ਰੋਟੀ ਦੀ, ਤੁਹਾਡਾ ਜੋ ਦਿਲ ਕਰਦਾ ਵਾ ਤੇ ਤੁਸੀਂ ਉਹ ਖਾ ਲਓ। ਤੇ ਵੈਸੇ ਵੀ ਤੁਸੀਂ ਰਾਤੀ ਰਸ ਦੁੱਧ ਤੇ ਲੈ ਹੀ ਲੈਣੇ।
ਸੁਣ ਲਈ ਹੈ, ਚੰਗੀ ਤਰ੍ਹਾਂ ਤੇਰੀ ਸੁਣ ਲਈ ਹੈ।
ਹੂੰ।
ਕੰਮ ਨਹੀਂ ਤੂੰ ਕਰਨਾ।
ਨਾ।
ਨਾ ਕਰ, ਬੈਠ ਜਾ ਕੇ ਪਲੰਗ ਤੇ ਲੰਮੀ ਪੈ ਜਾ। ਮੇਰੇ ਮੁੰਡੇ ਨੇ ਤੇ ਕਰ ਲਿਆ ਵੱਸ ਚ ਜਾਦੂ ਕਰਨੀ। ਮੈਂ ਐਵੇਂ ਥੋੜੀ ਕਹਿੰਦੀ ਸੀ ਵੀ ਇਹ ਕਿਉਂ ਗਈ ਹੈ, ਕੁਛ ਲੈ ਕੇ ਆਈ ਹੈ, ਧੂੜਾ ਧੂੜ ਦਿੱਤਾ। ਅੰਨੇ ਲਈ ਤਾਂ ਮੈਂ ਬਾਅਦ ਚ ਦੇਖਾਂਗੀ, ਪਰ ਮੇਰੇ 'ਚ ਜ਼ਿਆਦਾ ਜ਼ਬਾਨ ਚਲਾਈ ਨਾ ਤੇ ਮੈਂ ਜ਼ਬਾਨ ਹੀ ਵੱਢ ਦੇਣੀ ਤੇਰੀ।
ਮੰਮੀ, ਉਹ ਟਾਈਮ ਨਿਕਲ ਗਏ, ਜ਼ੁਬਾਨ ਕਿੰਨੇ ਵੱਢਣੀ ਹੈ ਤੇ ਕਿੰਨੇ ਵਢਾਣੀ ਹੈ, ਹੁਣ ਨਾ ਵਢੀਚੀ ਜ਼ੁਬਾਨ। ਰਹੀ ਗੱਲ ਅਨਿਲ ਨੂੰ ਵੱਸ ਕਰਨ ਦੀ, ਤੁਹਾਨੂੰ ਤੇ ਮੈਂ ਸਾਰੀ ਉਮਰ ਵੱਸ ਕਰ ਨਾ ਸਕੀ, ਤੇ ਅੱਜ ਕਿਹਾ ਜੇ ਕਿ ਪੇਕੇ ਜਾਂਦੀ ਹੈ ਤੇ ਕੁਛ ਕਰਕੇ ਲਿਆਈ ਹੈ।
ਤੇ ਅੱਜ ਤੋਂ ਬਾਅਦ ਨਾ ਕਹਿਣਾ, ਤੁਹਾਡੇ ਉੱਪਰ ਤੇ ਉਹ ਚੱਲਿਆ ਨਹੀਂ, ਤੇ ਜਿਹੜਾ ਮੇਰੇ ਆਦਮੀ ਦੇ ਉੱਤੇ ਚੱਲਣਾ ਵਾ, ਉਹ ਹੋਰ ਹੀ ਜਨਾਨੀਆਂ ਹੁੰਦੀਆਂ ਵਾ ਜਿਹੜਾ ਇਹ ਕੁਛ ਕਰਦੀ ਆ। ਮੈਂ ਤੇ ਰੱਬ ਦਾ ਸ਼ੁਕਰ ਕਰਨੀ ਆ, ਉਹਨਾਂ ਦੇ ਉੱਤੇ ਮਿਹਰ ਪਈ ਹੈ ਤੇ ਸਾਡੇ ਮੀਆਂ ਬੀਬੀ 'ਚ ਪਿਆਰ ਪਿਆ ਤੇ ਬੱਚਿਆਂ 'ਚ ਪਿਆਰ ਪਿਆ ਵਾ।
ਦਫਾ ਹੋਏ ਇੱਥੋਂ, ਜਰਾ ਜਿੰਨੀ ਮੈਨੂੰ ਬਰਦਾਸ਼ਤ ਨਹੀਂ ਹੁੰਦੀ, ਜ਼ਹਿਰ ਲੱਗਦੀ ਮੈਨੂੰ ਜ਼ਹਿਰ। ਨਿਕਲੇ ਤੋਂ ਮੇਰੇ ਕਮਰੇ ਚੋਂ।
ਮੰਮੀ ਜੀ, ਇੱਜ਼ਤ ਕਰਾਉਣੀ ਵੀ ਨਾ ਬੰਦੇ ਦੇ ਆਪਣੇ ਹੱਥ ਹੁੰਦੀ ਹੈ। ਹੁਣ ਤੁਹਾਡੀ ਮਰਜ਼ੀ, ਇੱਜ਼ਤ ਕਰਵਾਉਣੀ ਹੈ ਜਾਂ ਨਹੀਂ ਕਰਵਾਉਣੀ, ਉਹ ਤੁਸੀਂ ਦੇਖੋ। ਤੇ ਮੈਂ ਹੁਣ ਚੱਲੀ ਜੇ, ਤੇ ਮੈਂ ਹੁਣ ਕੋਈ ਕੰਮ ਨਹੀਂ ਜੇ ਕਰਨਾ, ਤੁਸੀਂ ਦੇਖੋ।
ਜਾ ਤੁਰੀ ਜਾ, ਨਹੀਂ ਕਰਨਾ ਤੇ ਲੰਮੇ ਪੈ ਗਈ ਪਲੰਗ ਤੇ ਜਾ। ਇਹਨੂੰ ਵੇਖ ਕੇ ਨਾ ਮੇਰੀ ਹਿੱਕ 'ਚ ਅੱਗ ਲੱਗਦੀ। ਉਹੀ ਮੰਜੂ ਸੀ ਜਿਹਨੇ ਪੈਰ ਥੱਲੇ ਨੱਪੀ ਹੋਈ ਸੀ, ਮੇਰੇ ਸਿਰ ਤੇ ਚੜ ਕੇ ਬੋਲਦੀ ਵੀ ਹੈ। ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਪਿਆ ਹੁਣ। ਕੋਈ ਨਹੀਂ, ਮੈਂ ਵੀ ਕੋਈ ਹੱਲ ਕੱਢਾਂਗੀ ਕੋਈ। ਮੈਂ ਵੀ ਨਹੀਂ ਆਪਣੇ ਸਿਰ ਤੇ ਨੱਚਣ ਦੇਣਾ। ਬਹੁਤੀ ਬਕਵਾਸ ਕਰਦੀ ਹੈ। ਅਨਿਲ ਸਾਥ ਕੀ ਦੇਣ ਲੱਗ ਪਿਆ, ਵਿਗੜੀ ਜਾਂਦੀ ਪਈ। ਮੈਂ ਵੀ ਪੁਸ਼ਪਿੰਦਰ ਕੌਰ ਆ। ਮੰਜੂ, ਤੇਰਾ ਟਾਈਮ ਤੇ ਛੇਤੀ ਉਹ ਆਏਗਾ ਹੁਣ।
ਸੋਨੀਆ, ਕੀ ਹੋਇਆ?
ਓਹੋ, ਭੈਣ ਜੀ ਆਏ ਨੇ।
ਹਾਂਜੀ।
ਚਲੋ ਬਹੁਤ ਵਧੀਆ ਹੈ, ਮੈਨੂੰ ਤਾਂ ਵੇਖ ਕੇ ਬੜੀ ਖੁਸ਼ੀ ਹੋ ਗਈ। ਇੱਥੇ ਕਿਉਂ ਖੜੇ ਹੋ? ਚਲੋ ਅੰਦਰ। ਲੈ ਦੱਸ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ ਅੰਦਰ, ਆ ਜਾਓ, ਆ ਜਾਓ। ਮੈਂ ਤਾਂ ਚਾਅ ਹੀ ਚੜ ਗਿਆ, ਬੜੀ ਦੇਰ ਪਿੱਛੇ ਤੁਸੀਂ ਆਏ ਹੋ। ਹੈਂ? ਆਓ ਆਓ, ਮੇਰੀ ਭੈਣ ਆਈ। ਚਲੋ ਸ਼ੁਕਰ ਹੋਇਆ, ਸ਼ੁਕਰ।